ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹਾਂ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਬਾਨਵੇਂ ਸੱਤ ਸੌ ਚੁਰਾਨਵੇਂ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਇਸ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਹੈ ਤੇ ਅੱਜ ਆਪਾਂ ਬੱਕਰੀ ਮੰਡੀ ਤੇ ਪਹੁੰਚੇ ਹੋਏ ਹਾਂ ਜਲਾਲ ਪਿੰਡ 'ਚ। ਮੰਗਲਵਾਰ ਨੂੰ ਹਰੇਕ ਮੰਗਲਵਾਰ ਨੂੰ ਮੰਡੀ ਲੱਗਦੀ ਆ। ਪਿਛਲੇ ਮੰਗਲਵਾਰ ਵੀ ਲੱਗੀ ਸੀ ਤੇ ਅੱਜ ਦੂਜੇ ਮੰਗਲਵਾਰ ਵੀ ਲੱਗੀ ਹੋਈ ਆ। ਅੱਜ ਮਿਤੀ ਹੈਗੀ ਆ ਅਠਾਈ ਤਰੀਕ, ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਬਣਾ ਰਹੇ ਆ। ਤੇ ਬਾਕੀ ਜਾਨਵਰ ਬਹੁਤ ਵਧੀਆ ਆਉਂਦੇ ਆ ਮੰਡੀ ਤੇ, ਵਧੀਆ ਸੇਲ ਹੋ ਕੇ ਜਾਂਦੇ ਆ। ਬਾਕੀ ਜਿਵੇਂ ਤੁਸੀਂ ਦੇਖ ਸਕਦੇ ਹੋ ਟਰਾ- ਸਾਹਮਣੇ ਬਾਈ ਹੁਣ ਟਰਾਲੀ ਤੇ ਆਏ ਆ। ਬਾਕੀ ਸਾਰੀ ਗੱਲਬਾਤ ਆਪਾਂ ਬਾਈ ਹੁਣਾਂ ਨਾਲ ਕਰਾ ਦਿੰਨੇ ਆ ਆਪਾਂ। ਤੇ ਪਹਿ- ਪਹਿਲਾਂ ਤੁਸੀਂ ਜਾਨਵਰ ਦੇਖ ਸਕਦੇ ਹੋ, ਲਓ ਬਹੁਤ ਵਧੀਆ ਜਾਨਵਰ ਆਉਂਦੇ ਆ, ਬੀਟਲ ਨਸਲ ਦੇ, ਬਰਬਰੀ ਨਸਲ ਦੇ। ਲਗਭਗ ਬਾਈ ਹੁਣੀ ਪੱਚੀ ਤੀਹ ਨਗ ਲੈ ਕੇ ਆਇਆ ਸੇਲ ਵਾਸਤੇ ਟਰਾਲੀ ਤੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਜੇ ਕਿਸੇ ਵੀਰ ਨੇ ਜਾਨਵਰ ਖਰੀਦਣਾ ਹੋਵੇ ਤਾਂ ਜ਼ਰੂਰ ਪਹੁੰਚੋ। ਜੇ ਕੋਈ ਭਰਾ ਜਾਨਵਰ ਵੇਚਣਾ ਹੋਵੇ ਤਾਂ ਉਹ ਵੀ ਆਪਣੇ ਜਾਨਵਰ ਲੈ ਕੇ ਆ ਸਕਦੇ ਆ। ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਆ। ਤੇ ਬਾਕੀ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਜੀ, ਵੀਡੀਓ ਅੱਗੇ ਸ਼ੇਅਰ ਕਰ ਦਿਓ ਜੀ ਤਾਂ ਕਿ ਹਰੇਕ ਗਾਹਕ ਆਪਣਾ ਜਾਨਵਰ ਤੇ ਲਿਆ ਸਕਦਾ ਅਤੇ ਖਰੀਦਣ ਵਾਲਾ ਖਰੀਦ ਕੇ ਲਿਆ ਸਕਦਾ। ਬਾਕੀ ਆਓ ਗੱਲਬਾਤ ਬਾਈ ਹੁਣ ਨਾਲ ਕਰ ਲੈਂਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਭਰਾਵਾਂ ਨੂੰ, ਜਿੰਨੇ ਨੂੰ ਵੇਖਦੇ ਆ ਵੀਡੀਓ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਭਰਾ, ਜਿਹੜੀ ਆਪਾਂ ਮੰਡੀ ਦੇਖ ਰਹੇ ਹਾਂ ਆਪਾਂ, ਇਹ ਪਿੰਡ ਜਲਾਲ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਨੂੰ।
ਹਾਂਜੀ ਹਾਂਜੀ। ਪਿੰਡ ਜਲਾਲ, ਹਾਂਜੀ ਹਾਂਜੀ।
ਤੇ ਇਹ ਕਿਹੜੇ ਦਿਨ ਲੱਗਿਆ ਕਰੂ ਜੀ?
ਇਹ ਹਰ ਮੰਗਲਵਾਰ ਲੱਗੂਗੀ ਜੀ।
ਠੀਕ ਹੈ ਜੀ।
ਇਹਦੇ ਵਿੱਚ ਲਿਆਓ ਚੰਗੀਆਂ ਪੱਠਾਂ, ਬੱਕਰੇ।
ਓਕੇ।
ਤੇ ਆਪਣੇ ਕੋਲ ਬਾਹਰੋਂ ਮਹਾਰਾਸ਼ਟਰ ਦੀ ਪਾਰਟੀਆਂ ਵੀ ਹੁੰਦੀਆਂ, ਉਹ ਵੀ ਲੈ ਕੇ ਆਵਾਂਗੇ ਆਪਾਂ।
ਠੀਕ ਹੈ, ਯਾਨੀ ਕਿ ਤੇ
ਹਾਂ, ਜੇ ਮਾਲ ਆਊਗਾ ਫੁੱਲ ਤਾਂ ਵਪਾਰੀ ਫੁੱਲ ਲੈ ਕੇ ਆਵਾਂਗੇ।
ਹਾਂਜੀ। ਠੀਕ ਹੈ ਜੀ, ਯਾਨੀ ਚੰਗੇ ਤੋਂ ਚੰਗਾ ਪਸ਼ੂ ਆਉਂਦਾ।
ਹਾਂ, ਚੰਗੇ ਤੋਂ ਚੰਗਾ ਪਸ਼ੂ, ਹਾਂਜੀ।
ਵਧੀਆ ਸੇਲ ਹੋ ਕੇ ਜਾਂਦਾ। ਠੀਕ ਹੈ ਜੀ। ਸੋ ਦੋਸਤੋ, ਇਹ ਆਪਣੀ ਮੈਂ ਲੋਕੇਸ਼ਨ ਦੱਸ ਦਿਓ ਕਿੱਥੇ ਕੁ ਲੱਗੀ ਹੈ ਮੰਡੀ ਆਪਣੀ ਇਹ?
ਇਹ ਨੇੜੇ ਅੱਡਾ ਹੀ ਹੈ, ਦਾਣਾ ਮੰਡੀ।
ਸੋ ਦੋਸਤੋ, main bus stand Jalal, near ਦਾਣਾ ਮੰਡੀ।
ਪਿੰਡ ਵੜਨ
ਸੋ ਇੱਕ ਸਾਹਮਣੇ ਆਪਾਂ ਕੈਮਰਾ ਮਾਰ ਵੀ ਅੰਦਰ ਦੇਖ ਸਕਦੇ ਹੋ, ਤਾਂ ਬਸ ਦਾਣਾ ਮੰਡੀ ਆ ਗਈ, ਦੂਜੇ ਪਾਸੇ ਮੈਨ ਬੱਸ ਸਟੈਂਡ ਆ ਗਿਆ। ਸੋ ਉਸ ਜਗ੍ਹਾ ਤੇ ਮੰਡੀ ਲੱਗੀ ਆ, ਹਰ ਮੰਗਲਵਾਰ ਨੂੰ ਲੱਗਿਆ ਕਰੂਗੀ। ਸੋ ਵੀਡੀਓ ਵੱਧ ਤੋਂ ਵੱਧ ਸਪੋਰਟ ਕਰਿਓ, ਅੱਗੇ ਸ਼ੇਅਰ ਵੀ ਕਰ ਦਿਓ। ਜੇ ਕਿਸੇ ਵੀਰ ਨੇ ਜਾਨਵਰ ਵੇਚਣਾ ਆਪਣਾ ਤਾਂ ਤੁਸੀਂ ਮੰਡੀ ਤੇ ਲਿਆ ਸਕਦੇ ਆ, ਖਰੀਦਣ ਵਾਲੇ ਵੀਰ ਵੀ ਆ ਸਕਦੇ।
ਪੱਕੀ।
ਹਾਂਜੀ।
ਕਿ ਜਲਾਲ ਮੰਡੀ ਲੱਗਣ ਲੱਗ ਗਈ ਹਰ ਮੰਗਲਵਾਰ ਪੱਕੀ।
ਹਾਂਜੀ ਹਾਂਜੀ। ਸੋ ਧੰਨਵਾਦ ਭਰਾ। ਸੋ ਜਲਾਲ ਪਿੰਡ ਚ ਲੱਗਦੀ ਆ। ਸੋ ਬਾਕੀ ਵੀਡੀਓ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ।